ਡਾਕਟਰ ਮੈਂ ਵੀਡੀਓ ਬਣ ਸਾਡਾ।
कहते हैं
ਜਿਹੜਾ ਵੈਂਟੀ ਬੰਦ ਹੈ ਨਾ ਉਹਦੀ।
ਕਹਿੰਦੇ आपके खिलाफ तो बहुत है एम एस सारा। क्या? हाँ, He is now after everything reform reforms पे है, ਤੇ reforms के अंदर now he also picked up general surgery part also. What I used to do was कि जो भी किसी को डिपार्टमेंट में कोई भी
ਤੁਸੀਂ ਇੱਧਰ ਲਿਆ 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 ਇੱਧਰ।
ਸਤਿ ਸ੍ਰੀ ਅਕਾਲ ਜੀ, ਮੈਂ ਇੱਕ ਡਾਕਟਰ ਹਾਂ। ਇਹ ਗੱਲ ਤਾਂ ਤੁਹਾਨੂੰ ਮੇਰੇ ਪਹਿਰਾਵੇ ਤੋਂ ਪਤਾ ਲੱਗ ਹੀ ਗਈ ਹੋਣੀ ਹੈ। ਖੈਰ, ਜਿਹੜੀ ਆ ਵੀਡੀਓ ਤੁਸੀਂ ਹੁਣੇ ਦੇਖੀ ਹੈ, ਇਹ ਕੋਈ ਇੰਸਟਾਗ੍ਰਾਮ ਦੀ ਰੀਲ ਨਹੀਂ, ਨਾ ਹੀ YouTube ਦਾ ਸ਼ਾਰਟ ਹੈ ਤੇ ਨਾ ਹੀ ਇਹ ਤੁਹਾਡੇ ਐਂਟਰਟੇਨਮੈਂਟ ਲਈ ਬਣਾਈ ਗਈ ਕੋਈ ਵੀਡੀਓ ਹੈ। ਇਹ ਵੀਡੀਓ ਰਜਿੰਦਰਾ ਹਸਪਤਾਲ ਦੇ ਡਾਕਟਰਾਂ ਦੀ ਆਪਰੇਸ਼ਨ ਕਰਦਿਆਂ ਦੀ ਵੀਡੀਓ ਹੈ। ਹੁਣ ਇਸ ਵੀਡੀਓ ਨੂੰ ਤੁਸੀਂ ਡਾਕਟਰਾਂ ਦੀ ਮਿੰਨਤ ਲਾ ਲਓ, ਉਹਨਾਂ ਦਾ ਤਰਲਾ ਲਾ ਲਓ, ਉਹਨਾਂ ਦੀ ਸ਼ਿਕਾਇਤ ਲਾ ਲਓ, ਜਾਂ ਫਿਰ ਮੌਜੂਦਾ ਸਰਕਾਰ ਯਾਨੀ ਕਿ ਭਗਵੰਤ ਮਾਨ ਸਰਕਾਰ ਦੀ ਸਿਹਤ ਕ੍ਰਾਂਤੀ ਬਾਰੇ ਦਿੱਤੀ ਗਈ ਜਾਣਕਾਰੀ ਲਾ ਲਓ, ਜਿਹੜੀ ਕਿ ਮੈਨੂੰ ਤਾਂ ਹੋ ਗਈ ਹੈ ਤੇ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਨੂੰ ਵੀ ਹੋ ਜਾਏਗੀ। ਦੇਖੋ ਜਰਾ।
ਅਸੀਂ ਸਾਰੇ ਡਾਕਟਰ ਸਟਾਫ ਇੱਧਰ ਅਸੀਂ ਆਪਰੇਟ ਕਰਦੇ ਪਏ ਨੇ ਤੇ ਪਹਿਲੀ ਵਾਰ ਇੰਸੀਡੈਂਟ ਨਹੀਂ ਹੋਇਆ ਕਿ ਜਦੋਂ ਰਜਿੰਦਰਾ ਹਸਪਤਾਲ ਦੀ ਮੇਨ ਐਮਰਜੈਂਸੀ ਦੇ ਵਿੱਚ ਲਾਈਟ ਆਈ ਗਈ ਹੈ, ਲਾਈਟ ਜਾਈ ਗਈ ਹੈ ਤੇ ਹੁਣ ਇਸ ਤੇ ਪੰਦਰਾਂ ਮਿੰਟ ਹੋ ਗਏ ਨੇ, ਵੈਂਟ ਵੀ ਬੰਦ ਹੋ ਚੁੱਕਿਆ ਹੈ ਤੇ ਲਾਈਟ ਗਈ ਹੋਈ ਹੈ। ਦੱਸੋ ਅਸੀਂ ਆਪਰੇਟ ਕਿੱਦਾਂ ਕਰੀਏ? ਅਗਰ ਪੇਸ਼ੈਂਟ ਦੀ ਜਾਨ ਨੂੰ ਕੁਝ ਹੁੰਦਾ, ਉਹਦੇ ਜ਼ਿੰਮੇਵਾਰ ਕੌਣ ਹੋਣਗੇ? ਡਾਕਟਰ ਹੋਣਗੇ ਕਿ ਜਿਹੜਾ ਇੱਥੇ ਰਿਸਪੌਂਸਿਬਿਲਟੀ ਵਾਲਾ ਉਹ ਜ਼ਿੰਮੇਵਾਰ ਹੋਊਗਾ?
Purchasing at high rate.
ਸਾਰੇ ਸਟਾਫ ਐਂ ਖੜਾ ਪਿਆ, ਵੈਂਟੀ ਬੰਦ ਹੋ ਚੁੱਕਿਆ, ਪੇਸ਼ੈਂਟ ਇੰਟੂਬੇਟਡ ਹੈ, ਪੇਸ਼ੈਂਟ ਦੀ ਸਰਜਰੀ ਚੱਲਦੀ ਪਈ ਤੇ ਲਾਈਟ ਨਹੀਂ ਹੈਗੀ। ਇੱਕ ਐਮਰਜੈਂਸੀ ਮੇਨ ਹੌਟਲਾਈਨ ਜਿਹੜੀ ਹੋਣੀ ਚਾਹੀਦੀ, ਉੱਥੇ ਲਾਈਟ ਨਹੀਂ ਹੈ। ਇਹ ਹਾਲ ਹੈ।
ਜਿਵੇਂ ਕਿ ਮੈਂ ਤੁਹਾਨੂੰ ਕਿਹਾ ਸੀ ਕਿ ਵੀਡੀਓ ਦੇਖਣ ਤੋਂ ਬਾਅਦ ਤੁਹਾਨੂੰ ਜਾਣਕਾਰੀ ਹੋ ਜਾਏਗੀ ਪੰਜਾਬ ਦੀ ਸਿਹਤ ਕ੍ਰਾਂਤੀ ਬਾਰੇ, ਤੇ ਮੈਂ ਉਮੀਦ ਕਰਦਾ ਹਾਂ ਵੀ ਤੁਹਾਨੂੰ ਚੰਗੀ ਤਰ੍ਹਾਂ ਜਾਣਕਾਰੀ ਹੋ ਗਈ ਹੋਊਗੀ ਪੰਜਾਬ ਦੀ ਸਿਹਤ ਕ੍ਰਾਂਤੀ ਬਾਰੇ। ਤੇ ਇਸ ਉਮੀਦ ਦੇ ਨਾਲ ਨਾਲ ਮੈਂ ਇੱਕ ਬੇਨਤੀ ਆਪਣੇ ਭਾਈਚਾਰੇ ਵੱਲੋਂ ਮੌਜੂਦਾ ਪੰਜਾਬ ਸਰਕਾਰ ਨੂੰ ਯਾਨੀ ਕਿ ਭਗਵੰਤ ਮਾਨ ਸਰਕਾਰ ਨੂੰ ਕਰਨਾ ਚਾਹੁੰਦਾ ਕਿ ਬਾਈ ਜੀ, ਪੰਜਾਬ ਵੱਲ ਵੀ ਧਿਆਨ ਦੇ ਦਿਓ, ਕਿਤੇ ਇਹ ਨਾ ਹੋਵੇ ਦਿੱਲੀ ਨੂੰ ਫੜਦੇ ਫੜਦੇ ਤੁਸੀਂ ਪੰਜਾਬ ਨੂੰ ਹੱਥੋਂ ਖੁਸਾ ਲਓ, ਗਵਾ ਲਓ। ਇਸ ਕਰਕੇ ਮੇਰੀ ਬੇਨਤੀ ਹੈ, ਹਾਲੇ ਦੋ ਸਾਲ ਪਏ ਨੇ ਤੇ ਤੁਸੀਂ ਸਾਡੇ ਵੱਲ ਵੀ ਧਿਆਨ ਦੇ ਦਿਓ, ਸਾਡੇ ਭਾਈਚਾਰੇ ਵੱਲ ਵੀ ਧਿਆਨ ਦੇ ਦਿਓ। ਤੇ ਇੱਕ ਬੇਨਤੀ ਤੁਹਾਨੂੰ ਲੋਕਾਂ ਨੂੰ ਵੀ ਹੈ ਵੀ ਤੁਸੀਂ ਵੀ ਇਹ ਵੀਡੀਓ ਦੇਖ ਕੇ ਸਾਡੇ ਚੈਨਲ ਵੱਲ ਧਿਆਨ ਦੇ ਦਿਓ ਤੇ ਇਹਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਕਰ ਦਿਓ। ਧੰਨਵਾਦ।